Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ ਦੀਆਂ ਕੋਸ਼ਿਸ਼ਾਂ ਸਦਕਾ ਕਿਰਨ ਨਾਲੇ, ਜਿਸ ਨੂੰ ਸੱਕੀ ਨਾਲਾ ਵੀ ਕਿਹਾ ਜਾਂਦਾ ਹੈ, ਅਤੇ ਨਾਲ ਹੀ ਆਲੇਚੱਕ ਡਰੇਨ ਦੀ ਸਫਾਈ ਦਾ ਕੰਮ ਅੱਜ ਸ਼ੁਰੂ ਹੋ ਗਿਆ ਹੈ। ਚੇਅਰਮੈਨ ਸ੍ਰੀ ਰਮਨ ਬਹਿਲ ਨੇ ਮੁੱਖ ਮੰਤਰੀ ਪੰਜਾਬ ਅਤੇ ਜਲ ਸਰੋਤ ਮੰਤਰੀ ਨਾਲ ਮੁਲਾਕਾਤ ਕਰਕੇ ਕਿਰਨ ਨਾਲੇ ਦੀ ਸਫਾਈ ਲਈ ਪਚਵੰਜਾ ਲੱਖ ਰੁਪਏ ਅਤੇ ਆਲੇਚੱਕ ਡਰੇਨ ਵੀਹ ਲੱਖ ਰੁਪਏ ਮਨਜ਼ੂਰ ਕਰਵਾ ਲਏ ਹਨ। ਕਿਸਾਨਾਂ ਨੇ ਇਸ ਦੇ ਲਈ ਪੰਜਾਬ ਸਰਕਾਰ ਅਤੇ ਚੇਅਰਮੈਨ ਦਾ ਰਮਨ ਬਹਿਲ ਦਾ ਧੰਨਵਾਦ ਕੀਤਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਪਿੰਡ ਬਲੱਗਣ ਆ, ਨਿਸ਼ਾਨ ਸਿੰਘ ਮੇਰਾ ਨਾਮ ਹੈ। ਸਾਰੇ ਇਹ ਗੱਲ ਕਰ ਰਹੇ ਆ ਵੀ ਪੈਂਤੀ ਸਾਲ ਤੋਂ ਇਹ ਨਾਲਾ ਸਾਫ਼ ਨਹੀਂ ਸੀ ਹੋਇਆ ਤੇ ਮੇਰੇ ਖਿਆਲ ਐਸ ਪਹਿਲੀ ਵਾਰੀ ਆਇਆ ਹੋਇਆ ਵੀ ਸਫਾਈ ਹੋਣੀ ਸ਼ੁਰੂ ਹੋਈ ਹੈ। ਬਾਕੀ ਇਹ ਵੀ ਲੀਡਰ ਉਦੋਂ ਆਉਂਦੇ ਸੀ ਜਦੋਂ ਚੋਣਾਂ ਲਾਗੇ ਆ ਜਾਂਦੀਆਂ ਸੀ। ਮੋਸਟਲੀ ਅਸੀਂ ਵੇਖਿਆ ਵੀ ਜਦੋਂ ਚੋਣਾਂ ਲਾਗੇ ਆ ਜਾਣੀਆਂ, ਉਦੋਂ ਲੀਡਰ ਨੇ ਆਉਣਾ, ਨਹੀਂ ਤਾਂ ਸਾਡੀ ਕਦੀ ਸਾਰ ਨਹੀਂ ਲਈ ਕਿਸੇ ਨੇ। ਪਰ ਬਹਿਲ ਸਾਹਿਬ ਦਾ ਇਦਾਂ ਧੰਨਵਾਦ ਆ ਵੀ ਇਹਨਾਂ ਨੇ ਜਦੋਂ ਵੀ ਅਸੀਂ ਕਹੀਏ ਉਦੋਂ ਹਾਜ਼ਰ ਹੁੰਦੇ ਨੇ। ਬਾਕੀ ਧੰਨਵਾਦ ਕਰਦੇ ਆ ਭਗਵੰਤ ਮਾਨ ਜੀ ਦਾ, ਗੋਇਲ ਜੀ ਦਾ, ਤੇ ਬਾਕੀ ਮੈਂ ਦੁਬਾਰਾ ਧੰਨਵਾਦ ਕਰਦਾ ਬਹਿਲ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਇਲਾਕੇ ਦੀ ਸਾਰ ਲਈ ਹੈ ਤੇ ਆ ਇੱਥੇ ਪਹੁੰਚੇ ਨੇ।
ਪਰਮਜੀਤ ਸਿੰਘ, ਸਾਬਕਾ ਸਰਪੰਚ, ਪਿੰਡ ਹਸਨਪੁਰ। ਇੱਥੇ ਕਿਰਨ ਨਾਲੇ ਤੇ ਪਹੁੰਚੇ ਕਮਾਲਪੁਰ। ਅਸੀਂ ਤੇ ਬਹਿਲ ਸਾਹਿਬ ਦਾ ਤੇ ਸਰਕਾਰ ਦਾ ਕੋਟ-ਕੋਟ ਧੰਨਵਾਦ ਕਰਨੇ ਵੀ ਜਿਹਨੇ ਤੀਹ ਸਾਲ ਬਾਅਦ ਇਸ ਇਲਾਕੇ ਦੀ ਸਾਰ ਦੀ ਸੁਣੀ ਲਈ ਆ ਤੇ ਲੋਕਾਂ ਦੀ ਫਸਲ ਮਰਨ ਤੋਂ ਬਚ ਜੇਗੀ, ਤੇ ਬਹੁਤ ਬਹੁਤ ਇਹ ਤੇ ਮਿਹਰਬਾਨੀ ਆ। ਹੋਰ ਇਹ ਤੋਂ ਵੱਧ ਕੀ ਸ਼ੁਕਰਾਨਾ ਹੋ ਸਕਦਾ ਇਹਨਾਂ ਦਾ? ਅਸੀਂ ਤੇ ਬੜੇ ਖੁਸ਼ ਆ ਜੀ, ਇਲਾਕਾ ਵੀ ਬੜਾ ਖੁਸ਼ ਆ। ਬੀਬੀਆਂ ਤੱਕ ਵੇਖਣ ਆਈਆਂ ਨੇ ਵੀ ਲੋਕਾਂ ਦੀ ਫਸਲ ਬਚ ਜੇਗੀ, ਤੇ ਜੇ ਇਦਾਂ ਸਫਾਈ ਹੋ ਗਈ ਤੇ ਬਚੀ ਜਾਣੀ, ਮਹਾਰਾਜ ਮਿਹਰ ਕਰ ਦੇਣੀ ਆ। ਇੱਕ ਮੈਂ ਹੋਰ ਬੇਨਤੀ ਕਰਦਾ, ਜੇ ਸਰਕਾਰਾਂ ਇਦਾਂ ਕਰਦੀਆਂ ਤੇ ਗਾਂਹ ਵੀ ਬਾਂਹ ਫੜ ਕੇ ਵੋਟਾਂ ਵੀ ਪਾ ਦਿਓ ਕਿਤੇ, ਅਗਲੀ ਵਾਰੀ ਨਾ ਕਰਿਓ। ਜੇ ਫਾਇਦੇ ਲਈ ਜਾਓ ਤੇ ਫਿਰ ਵੋਟਾਂ ਬਾਰੇ ਆਖੇ ਅਸੀਂ ਨਹੀਂ ਇਹ ਕੰਮ ਕਰੀਏ, ਇਹ ਵੀ ਕੰਮ ਕਰਿਓ ਤੁਸੀਂ। ਜਿੰਦਾਬਾਦ ਬਹਿਲ ਸਾਹਿਬ।
ਕਮਾਲਪੁਰ ਅਫਗਾਨਾ ਖੜੇ ਆ ਔਰ ਇਹ ਜਿਹੜੀ ਤੁਸੀਂ ਨਾਲਾ ਦੇਖ ਰਹੇ ਹੋ, ਇੱਥੇ ਅੱਜ ਫੋਕਲੇਨ ਮਸ਼ੀਨ ਲੱਗੀ ਆ, ਇਹਨੂੰ ਕਿਰਨ ਨਾਲਾ ਕਹਿੰਦੇ ਆ। ਔਰ ਇਹ ਕਿਰਨ ਨਾਲਾ ਦੀਨਾਨਗਰ ਦਾ ਇੱਕ ਪਿੰਡ ਆ ਸਲੇਮਪੁਰ, ਉੱਥੋਂ ਚੱਲਦਾ ਤੇ ਇਹ ਫੇਰ ਜ਼ਿਗ ਜ਼ੈਗ ਸੱਪ ਵਾਂਗੂ ਹੁੰਦਾ, ਇਹ ਅਜਨਾਲਾ ਜਾ ਕੇ ਤੇ ਸੱਕੀ ਨਾਲਾ ਬਣਦਾ। ਔਰ ਇਹ ਨਾਲੇ ਦੀ ਪਿਛਲੇ ਕਈ ਸਾਲਾਂ ਤੋਂ ਤੁਸੀਂ ਸੁਣ ਹੀ ਲਿਆ, ਇੱਥੋਂ ਦੀ ਵਸੋਂ, ਇੱਥੋਂ ਦੇ ਜਿਹੜੇ ਨੁਮਾਇੰਦੇ ਨੇ, ਇੱਥੋਂ ਦੇ ਜਿਹੜੇ ਪਤਵੰਤੇ ਨੇ, ਉਹ ਲਗਾਤਾਰ ਦੱਸ ਰਹੇ ਨੇ ਕਿ ਪੱਚੀ ਪੱਚੀ ਸਾਲ, ਤੀਹ ਤੀਹ ਸਾਲ ਹੋ ਗਏ, ਇਸ ਨਾਲੇ ਦੀ ਸਾਰ ਕਿਸੇ ਨੇ ਨਹੀਂ ਲਈ। ਕਈ ਸਰਕਾਰਾਂ ਲੰਘ ਗਈਆਂ, ਕਈ ਆ ਗਈਆਂ, ਪਰ ਇਹ ਨਾਲਾ ਉਸੇ ਤਰ੍ਹਾਂ ਉਸੇ ਤਰ੍ਹਾਂ ਰਿਹਾ। ਇੰਨੀ ਜੜੀ ਬੂਟੀ, ਇੰਨਾ ਨਾਲਾ ਚੋਕ ਹੋ ਗਿਆ। ਨਤੀਜੇ ਦੇ ਤੌਰ ਤੇ ਤੁਸੀਂ ਦੇਖ ਸਕਦੇ ਹੋ, ਦੋਨੋਂ ਪਾਸੇ ਲੋਕਾਂ ਦੀਆਂ ਜ਼ਮੀਨਾਂ ਨੇ ਔਰ ਇਹ ਨਾਲਾ ਸਾਫ਼ ਨਾ ਹੋਣ ਕਰਕੇ ਪਾਣੀ ਭਰ ਜਾਂਦਾ ਸੀ ਔਰ ਦੋ ਦੋ ਤਿੰਨ ਤਿੰਨ ਫੁੱਟ, ਸਾਹਿਬ ਪਰਮਜੀਤ ਸਿੰਘ ਜੀ, ਚਾਰ ਚਾਰ ਫੁੱਟ ਉੱਪਰ ਆ ਜਾਂਦਾ ਸੀਗਾ।
ਚਾਰ ਚਾਰ ਫੁੱਟ।
ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਆਪਣੀਆਂ ਮਸ਼ੀਨਾਂ ਖਰੀਦੀਆਂ ਨੇ ਔਰ ਮਸ਼ੀਨਾਂ ਖਰੀਦ ਕੇ ਇਹ ਕੰਮ ਜਿਹੜਾ ਸ਼ੁਰੂ ਕਰ ਰਿਹਾ। ਇਹ ਜਿਹੜਾ ਕਿਰਨ ਨਾਲਾ ਵਾ, ਇਹਦੀ ਜਿਹੜੀ ਸਫਾਈ ਆ, ਇਹ ਤਕਰੀਬਨ ਅਠਾਹਠ ਅਮ, ਦੇ ਕਰੀਬ ਪਿੰਡ ਨੇ ਜਿਨ੍ਹਾਂ ਵਿੱਚ ਫੋਕਲੈਨ ਚੱਲੂਗੀ ਔਰ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਪੱਚੀ ਛੱਬੀ ਪਿੰਡਾਂ ਦੇ ਵਿੱਚ ਇਹਦੀ ਸਫਾਈ ਹੋਏਗੀ ਔਰ ਤਕਰੀਬਨ ਇਹਦੀ ਜਿਹੜੀ ਕਿਲੋਮੀਟਰ ਵੀ ਪੱਚੀ ਦੇ ਕਰੀਬ, ਪੱਚੀ ਕਿਲੋਮੀਟਰ ਦੇ ਬਣਨਗੇ ਔਰ ਪਚਵੰਜਾ ਲੱਖ ਰੁਪਈਆ ਇਹਦੇ ਤੇ ਖਰਚ ਆਊਗਾ। ਔਰ ਉਹਦੇ ਨਾਲ ਇੱਕ ਹੋਊਗਾ,
ਜਿੰਦਾਬਾਦ।
ਇਹਦੇ ਨਾਲ ਇਹ ਹੋਊਗਾ ਕਿ ਇਹ ਜਿਹੜੀ ਡਰੇਨ ਆ, ਬਿਲਕੁਲ ਸਫਾਈ ਨਾਲ ਵਧੀਆ ਹੋ ਜਾਊਗੀ, ਪਾਣੀ ਜੀਰ ਜਾਊਗੀ ਔਰ ਜਿਹੜੀ ਕਿਸਾਨੀ ਜਿਹੜੀ ਸਾਡੀ ਕਈ ਸ- ਸਾਲਾਂ ਤੋਂ ਇਹ ਇਹ ਜਿਹੜਾ ਉਹਨਾਂ ਨੂੰ ਨੁਕਸਾਨ ਹੋ ਰਿਹਾ ਸੀਗਾ, ਔਰ ਪਹਿਲੀ ਵਾਰ ਹੋਊਗਾ ਕਿ ਜਿਹੜੀ ਉਹਦੀਆਂ ਫਸਲਾਂ ਦੋ ਹੋਣਗੀਆਂ, ਨਹੀਂ ਤੇ ਇੱਕੋ ਇੱਕੋ ਫਸਲ ਜਿਹੜੀ ਆ ਲੋਕ ਲੈਂਦੇ ਨੇ।